ਜੰਗਲ ਦੇ ਵਿੱਚ ਸਾਰੇ ਜਾਨਵਰ ਰਹਿੰਦੇ ਨੇ, ਪਰ ਰਹਿੰਦੇ ਨੇ ਅਮਨ ਚੈਨ ਨਾਲ, ਪਿਆਰ ਨਾਲ। ਤਾਂ ਜਦੋਂ ਪਿਆਰ ਨਾਲ ਰਹਿੰਦੇ ਨੇ ਤਾਂ ਹਰੇਕ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਮੰਨ ਲਓ ਵੀ ਮਿਲਵਰਤਨ ਕਰਦਾ। ਕਿਤੇ ਕਿਸੇ ਦੀ ਕੋਈ ਗਲਤੀ ਹੁੰਦੀ ਤਾਂ ਉਹਨੂੰ ਬਹੁਤ ਪਿਆਰ ਨਾਲ ਸਮਝਾਉਂਦੇ, ਕਿਉਂਕਿ ਪਿਆਰ ਨਾਲ ਰਹਿੰਦੇ ਹੁੰਦੇ ਨੇ। ਸਤਯੁਗ ਦਾ ਸਮਾਂ ਹੁੰਦਾ, ਕਲਯੁਗ ਵਾਲਾ ਨਹੀਂ। ਤਾਂ ਉਹਨਾਂ ਦਾ ਜਿਹੜਾ ਰਾਜਾ ਹੁੰਦਾ ਉਹ ਪਹਿਲਾਂ ਤੋਂ ਹੀ ਸ਼ੇਰ ਆ। ਤਾਂ ਸਰਬਸੰਮਤੀ ਨਾਲ ਰਾਜਾ ਉਹਨਾਂ ਨੇ ਆਪਦਾ ਸ਼ੇਰ ਚੁਣਿਆ ਹੁੰਦਾ। ਤਾਂ ਇੱਕ ਦਿਨ ਗਧਾ, ਜਿਹੜਾ ਗਧਾ ਕਹਿੰਦੇ ਆ ਜਿਹਨੂੰ ਜਾਨਵਰ, ਉਹ ਸੁੱਕਾ ਘਾਹ ਖਾਂਦਾ ਹੁੰਦਾ ਖੜ੍ਹਾ। ਤਾਂ ਜਦੋਂ ਸੁੱਕਾ ਘਾਹ ਖਾਂਦਾ ਤਾਂ ਕੋਲ ਦੀ ਚੀਤਾ ਲੰਘਿਆ ਜਾਂਦਾ। ਚੀਤਾ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਕਹਿੰਦਾ ਵੀ ਗਧਾ ਵੀਰ ਸਤਿ ਸ਼੍ਰੀ ਅਕਾਲ। ਉਹ ਕਹਿੰਦਾ ਸਤਿ ਸ਼੍ਰੀ ਅਕਾਲ ਭਾਈ, ਹੋਰ ਚੀਤਿਆ ਕਿਵੇਂ ਆ? ਕਹਿੰਦਾ ਵੀ ਠੀਕ ਆ। ਕਹਿੰਦਾ ਘਰ ਪਰਿਵਾਰ? ਕਹਿੰਦਾ ਸਾਰੇ ਵਧੀਆ ਨੇ, ਕਿਉਂਕਿ ਸਤਯੁਗ ਦਾ ਸਮਾਂ, ਜਾਨਵਰ ਬੋਲਦੇ। ਤੇ ਕਹਿੰਦਾ ਵੀ ਗਧੇ ਨੂੰ ਕਹਿੰਦਾ ਵੀ ਜੇ ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੇ ਤਾਂ ਮੈਂ ਤੈਨੂੰ ਇੱਕ ਸਲਾਹ ਦੇਵਾਂ। ਉਹ ਕਹਿੰਦਾ ਵੀ ਦੇ। ਕਹਿੰਦਾ ਵੀ ਸਲਾਹ ਤਾਂ ਮੇਰੀ ਇਹ ਆ ਵੀ ਤੂੰ ਜੇ ਸੁੱਕਾ ਘਾਹ ਨਾ ਖਾਵੇਂ ਤਾਂ ਜੰਗਲ ਦੇ ਵਿੱਚ ਕਿੰਨੀ ਹਰਿਆਲੀ ਆ, ਕਿੰਨਾ ਹਰਾ ਘਾਹ ਏ, ਤੂੰ ਹਰਾ ਘਾਹ ਖਾ ਲਾ। ਤਾਂ ਗਧਾ ਉਹਨੂੰ ਪੈਂਦੀ ਸਾਰ ਕਹਿੰਦਾ ਚੀਤੇ ਨੂੰ, ਕਹਿੰਦਾ ਤੈਨੂੰ ਮੈਂ ਵੀ ਇੱਕ ਗੱਲ ਦੱਸਾਂ। ਕਹਿੰਦਾ ਦੱਸ। ਕਹਿੰਦਾ ਜਿਹੜਾ ਇਹ ਮੈਂ ਖਾ ਰਿਹਾ ਇਹ ਹਰਾ ਰੰਗ ਦਾ, ਅਤੇ ਨਾਲੇ ਜਿਹੜਾ ਘਾਹ ਹੁੰਦਾ ਉਹ ਨੀਲੇ ਕਲਰ ਦਾ ਹੁੰਦਾ, ਨੀਲੇ ਰੰਗ ਦਾ, ਹਰੇ ਰੰਗ ਦਾ ਨਹੀਂ ਹੁੰਦਾ। ਤਾਂ ਹੁਣ ਭਾਈ ਉਹਨੇ ਕੀ ਕਰਿਆ, ਭਾਲੂ ਲਿਆਇਆ ਚੀਤਾ ਸੱਦ ਕੇ। ਭਾਲੂ ਨੂੰ ਕਹਿੰਦਾ ਵੀ ਤੂੰ ਦੱਸ ਘਾਹ ਦਾ ਰੰਗ ਕਿਹੜਾ ਹੁੰਦਾ? ਤਾਂ ਭਾਲੂ ਕਹਿੰਦਾ ਵੀ ਹਰਾ ਰੰਗ ਹੁੰਦਾ। ਤਾਂ ਗਧਾ ਕਹਿੰਦਾ ਵੀ ਨਹੀਂ, ਨੀਲਾ ਹੁੰਦਾ। ਤਾਂ ਭਾਲੂ ਤੋਂ ਬਾਅਦ ਉਹ ਬਾਂਦਰ ਨੂੰ ਲਿਆਇਆ, ਕਹਿੰਦਾ ਵੀ ਬਾਂਦਰਾ ਤੂੰ ਦੱਸ ਗਧੇ ਨੂੰ ਵੀ ਘਾਹ ਦਾ ਰੰਗ ਕਿਹੜਾ ਹੁੰਦਾ? ਤਾਂ ਭਾਲੂ ਵੀ ਕਹਿੰਦਾ ਵੀ, ਬਾਂਦਰ ਕਹਿੰਦਾ ਵੀ ਹਰਾ ਰੰਗ ਹੁੰਦਾ। ਤਾਂ ਉਹ ਕਹਿੰਦਾ ਵੀ ਨਹੀਂ, ਨੀਲਾ ਹੁੰਦਾ। ਗਧਾ ਫੇਰ ਕਹਿੰਦਾ। ਤਾਂ ਉਹ ਇੱਦਾਂ ਹੀ ਕਰਦਾ ਕਰਦਾ ਕਈ ਜਾਨਵਰ ਲੈ ਕੇ ਆਇਆ। ਜਿਹੜੇ ਵੀ ਜਾਨਵਰ ਨੂੰ ਲਿਆਵੇ ਉਹੀ ਜਾਨਵਰ ਆ ਕੇ ਕਹਿ ਦੇਵੇ ਵੀ ਘਾਹ ਦਾ ਜਿਹੜਾ ਰੰਗ ਹੁੰਦਾ ਉਹ ਹਰਾ ਹੁੰਦਾ। ਪਰ ਗਧਾ ਆਪਣੀ ਆਦਤ ਤੋਂ ਮਜਬੂਰ, ਉਹ ਕਿਤੇ ਮੰਨਦਾ? ਉਹ ਕਹਿੰਦਾ ਵੀ ਨਹੀਂ, ਨੀਲਾ ਹੁੰਦਾ। ਤਾਂ ਹੁਣ ਸਾਰੇ ਜਾਨਵਰ ਇੰਨਾ ਅੱਕ ਗਏ, ਉਹ ਕਹਿੰਦੇ ਵੀ ਸਾਨੂੰ ਤਾਂ ਹੁਣ ਲੱਗਦਾ ਚੀਤੇ ਨੂੰ ਕਹਿੰਦੇ ਡਰ।
ਉਹ ਕਹਿੰਦਾ ਵੀ ਕਿਹੜੀ ਗੱਲੋਂ? ਉਹ ਕਹਿੰਦੇ ਵੀ ਜਿਹੜਾ ਆਪਣਾ ਸਰਪੰਚ ਆ, ਮੇਨ ਬੰਦਾ, ਪ੍ਰਧਾਨ ਆ ਸ਼ੇਰ, ਸਾਨੂੰ ਤਾਂ ਉਹ ਤੋਂ ਲੱਗਦਾ ਡਰ ਵੀ ਇਹ ਕਲੇਸ਼ ਹੁਣ ਤੂੰ ਸ਼ੁਰੂ ਕਰਿਆ ਇਹਦੇ ਨਾਲ, ਗਧੇ ਨਾਲ, ਇਹਨੂੰ ਹੁਣ ਤੂੰ ਹੀ ਨਿਬੇੜ, ਇਹ ਨਿਬੇੜੂ ਤੇਰਾ ਸ਼ੇਰ, ਹੋਰ ਪਾਸੇ ਨਹੀਂ ਨਿਬੜਨਾ। ਤਾਂ ਉਹ ਕਹਿੰਦਾ ਵੀ ਅੱਛਾ, ਕੀ ਕਰਨਾ ਪਊ? ਤਾਂ ਸਾਰੇ ਹੀ ਉਹਨੂੰ ਕਹਿੰਦੇ ਵੀ ਸ਼ੇਰ ਕੋਲ ਜਾ, ਸ਼ੇਰ ਕੋਲ ਜਾ ਕੇ ਆਪਦੀ ਅਰਜ਼ੀ ਲਾ, ਸ਼ੇਰ ਤੇਰਾ ਫੈਸਲਾ ਕਰੂਗਾ। ਤਾਂ ਚਲੋ ਭਾਈ, ਉਹ ਸ਼ੇਰ ਕੋਲ ਗਿਆ। ਪਹਿਲਾਂ ਉਹ ਕਹਿੰਦਾ ਵੀ ਆਪ ਜਾ ਕੇ ਦੇਖ ਲਈਏ, ਕਿਤੇ ਸ਼ੇਰ ਗੁੱਸੇ 'ਚ ਟੰਗ ਨਾ ਦੇਵੇ ਆਪਾਂ ਨੂੰ, ਵੀ ਪਹਿਲਾਂ ਪਰਖ ਤਾਂ ਲਈਏ ਵੀ ਸ਼ੇਰ ਕਿਹੜੇ ਰੰਗ ਦਾ ਕਹਿੰਦਾ ਘਾਹ ਨੂੰ। ਤਾਂ ਉਹ ਜਦ ਸ਼ੇਰ ਨੂੰ ਜਾ ਕੇ ਪੁੱਛਦਾ ਚੀਤਾ, ਕਹਿੰਦਾ ਜੀ ਘਾਹ ਕਿਹੜੇ ਰੰਗ ਦਾ ਹੁੰਦਾ? ਉਹ ਕਹਿੰਦਾ ਹਰੇ ਰੰਗ ਦਾ। ਤਾਂ ਉਹ ਕਹਿੰਦਾ ਜੀ ਬਸ ਆਹ ਜ਼ੁਬਾਨ 'ਤੇ ਪੱਕੇ ਰਹੋ ਵੀ ਮੇਰੀ ਇੱਕ ਬਹਿਸ ਹੋ ਰਹੀ ਆ ਕਿਸੇ ਜਾਨਵਰ ਨਾਲ। ਉਹ ਕਹਿੰਦਾ ਵੀ ਕਿਆ ਹੋ ਗਿਆ? ਉਹ ਸਾਰੀ ਗੱਲਬਾਤ ਦੱਸਦਾ, ਕਹਿੰਦਾ ਵੀ ਐਂ ਤੇ ਐਂ ਗਧਾ ਘਾਹ ਖਾਂਦਾ ਤਾ, ਮੈਂ ਉਹਨੂੰ ਕਹਿ ਤਾ ਵੀ ਸੁੱਕਾ ਘਾਹ ਕਾਹਨੂੰ ਖਾਈ ਜਾਂਦਾ, ਵੀ ਉਹ ਮੈਨੂੰ ਕਹਿੰਦਾ ਇਹ ਤਾਂ ਹਰਾ, ਪਰ ਘਾਹ ਦਾ ਜਿਹੜਾ ਰੰਗ ਹੁੰਦਾ ਨੀਲਾ ਹੁੰਦਾ। ਵੀ ਹੁਣ ਜੇ ਤੁਸੀਂ ਕਹੋ ਤਾਂ ਉਹਨੂੰ ਇੱਥੇ ਸੱਦ ਕੇ ਸਮਝਾਓ ਤੁਸੀਂ, ਗਧਾ ਮੰਨ ਨਹੀਂ ਰਿਹਾ। ਚਲੋ ਦੂਜੇ ਦਿਨ ਦਾ ਸਮਾਂ ਰੱਖਿਆ ਗਿਆ, ਗਧੇ ਨੂੰ ਵੀ ਸੁਨੇਹਾ ਲਾਇਆ ਗਿਆ, ਗਧਾ ਵੀ ਪਹੁੰਚਿਆ, ਚੀਤਾ ਵੀ ਪਹੁੰਚਿਆ, ਹੋਰ ਜਾਨਵਰ ਵੀ ਪਹੁੰਚੇ ਪੰਚਾਇਤ 'ਚ, ਜਿਵੇਂ ਆਮ ਕੋਰਟਾਂ 'ਚ ਜਾਂ ਪੰਚਾਇਤਾਂ 'ਚ ਫੈਸਲਾ ਹੁੰਦਾ। ਤਾਂ ਸਭ ਤੋਂ ਪਹਿਲਾਂ ਚੀਤੇ ਨੇ ਆਪਣੀ ਦਲੀਲ ਦਿੱਤੀ, ਕਹਿੰਦਾ ਜੀ ਇੱਦਾਂ ਇੱਦਾਂ ਸੁੱਕਾ ਘਾਹ ਖਾ ਰਿਹਾ ਤਾ, ਮੈਂ ਮੌਕੇ 'ਤੇ ਗਿਆ, ਮੈਂ ਇਹਨੂੰ ਭਾਈਚਾਰਕ ਤੌਰ 'ਤੇ ਸਮਝਾਇਆ ਵੀ ਜੇ ਖਾਣਾ ਹੀ ਆ ਤਾਂ ਤੂੰ ਹਰੇ ਰੰਗ ਦਾ ਘਾਹ ਖਾ ਲਾ। ਤਾਂ ਇਹ ਮੈਨੂੰ ਕਹਿੰਦਾ ਵੀ ਇਹ ਹਰੇ ਰੰਗ ਦਾ ਜਿਹੜਾ ਮੈਂ ਖਾ ਰਿਹਾ, ਉਹ ਤਾਂ ਸੁੱਕਾ, ਅਤੇ ਮੈਨੂੰ ਕਹਿੰਦਾ ਵੀ ਘਾਹ ਤਾਂ ਨੀਲੇ ਰੰਗ ਦਾ ਹੁੰਦਾ। ਤਾਂ ਗਧੇ ਨੂੰ ਜਦੋਂ ਪੁੱਛਿਆ ਗਿਆ, ਗਧਾ ਉਹੀ ਆਦਤ 'ਤੇ ਫੇਰ ਮਜਬੂਰ, ਕਹਿੰਦਾ ਜੀ ਘਾਹ ਤਾਂ ਨੀਲੇ ਰੰਗ ਦਾ ਹੀ ਹੁੰਦਾ। ਤਾਂ ਸ਼ੇਰ ਕਹਿੰਦਾ ਵੀ ਵਾਕਈ ਠੀਕ ਆ। ਹੁਣ ਦੋਨਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਹੁਣ ਸ਼ੇਰ ਨੂੰ ਕਹਿੰਦੇ ਜੀ ਕਰੋ ਫੈਸਲਾ। ਸ਼ੇਰ ਕਹਿੰਦਾ ਵੀ ਗਧਿਆ ਤੂੰ ਆ ਜਿਹੜਾ ਬਹੁਤ ਸਿਆਣਾ ਜਾਨਵਰ ਆ, ਤੈਨੂੰ ਬਾਇੱਜ਼ਤ ਬਰੀ ਕੀਤਾ ਜਾਂਦਾ, ਨਾਲ ਇਹਦਾ ਮਾਨ ਸਨਮਾਨ ਕਰੋ ਸ਼ੇਰ ਇਹਦਾ, ਗਧੇ ਦਾ। ਚਲੋ ਜੀ, ਗਧਾ ਤਾਂ ਮਾਰਨ ਲੱਗ ਗਿਆ ਛਾਲਾਂ, ਕਹਿੰਦਾ ਵੀ ਯਾਰ ਹੁਣੀ ਸੱਚ ਸਾਬਤ ਹੋ ਗਏ, ਮੈਂ ਕਹਿੰਦਾ ਇਹਨੂੰ ਕੱਦਾ ਕਹੀ ਜਾਂਦਾ ਚੀਤੇ ਨੂੰ, ਮੰਨਦਾ ਹੀ ਹੈ ਨਹੀਂ। ਤਾਂ ਹੁਣ ਚੀਤਾ ਮੂੰਹ ਲਮਕਾ ਕੇ ਖੜ੍ਹ ਗਿਆ, ਕਹਿੰਦਾ ਵੀ ਇਹ ਕੀ ਹੋ ਗਿਆ, ਕੱਲ੍ਹ ਤਾਂ ਸ਼ੇਰ ਕੀ ਕਹਿੰਦਾ, ਅੱਜ ਸ਼ੇਰ ਆਪਣੀ ਜ਼ੁਬਾਨ ਤੋਂ ਹੀ ਮੁੱਕਰ ਗਿਆ। ਤਾਂ ਉਹ ਕਹਿੰਦਾ ਵੀ ਐਂ ਕਰੋ, ਇਹਦੇ ਨਾਲੇ ਤਾਂ ਮਾਰੋ ਕੋੜੇ ਚੀਤੇ ਦੇ, ਨਾਲੇ ਇਹਨੂੰ ਫਾਂਸੀ ਟੰਗ ਦਿਓ। ਤਾਂ ਚੀਤਾ ਕਹਿੰਦਾ ਵੀ ਦੇਖੋ ਮੈਨੂੰ ਕੋੜੇ ਵੀ ਮਨਜ਼ੂਰ ਆ, ਫਾਂਸੀ ਵੀ ਮਨਜ਼ੂਰ ਆ, ਪਰ ਮੇਰੀ ਗਲਤੀ ਦਾ ਪਤਾ ਲੱਗੇ ਕੀ ਆ।
ਵੀ ਕੱਲ੍ਹ ਤੁਸੀਂ ਮੈਨੂੰ ਦੱਸਿਆ ਸੀ ਵੀ ਘਾਹ ਦਾ ਰੰਗ ਹਰਾ ਹੁੰਦਾ, ਸਾਰੇ ਜਾਨਵਰ ਕਹਿੰਦੇ ਨੇ ਘਾਹ ਦਾ ਰੰਗ ਹਰਾ ਹੁੰਦਾ, ਜਿਹੜਾ ਕਿ ਹਰੇਕ ਨੂੰ ਪਤਾ। ਅੱਜ ਤੁਸੀਂ ਗਧੇ ਦੇ ਪੱਖ ਦੀ ਕਿਉਂ ਗੱਲ ਕੀਤੀ ਆ, ਕਿਉਂ ਗਲਤ ਗੱਲ ਕਰੀ ਆ? ਤਾਂ ਸ਼ੇਰ ਕਹਿੰਦਾ ਵੀ ਦੇਖ, ਜਦ ਤੈਨੂੰ ਪਤਾ ਘਾਹ ਦਾ ਰੰਗ ਹਰਾ, ਇਹ ਸਾਰੇ ਜਾਨਵਰਾਂ ਨੂੰ ਪਤਾ, ਪਰ ਤੂੰ ਸਭ ਕੁਛ ਪਤਾ ਹੋਣ ਦੇ ਬਾਵਜੂਦ ਗਧੇ ਦੇ ਨਾਲ ਜਿਹੜੀ ਬਹਿਸ ਕੀਤੀ ਆ, ਪਹਿਲਾਂ ਤਾਂ ਆਪ ਬਹਿਸ ਕੀਤੀ, ਫਿਰ ਇੰਨੇ ਜਾਨਵਰਾਂ ਨੂੰ ਲਿਜਾ ਕੇ ਉੱਥੇ ਬਹਿਸ ਕੀਤੀ, ਮੁੜ ਕੇ ਇੱਥੇ ਕਹਿੰਦਾ ਮੇਰਾ ਸਮਾਂ ਬਰਬਾਦ ਕੀਤਾ। ਇੱਕ ਗੱਲ ਪਤਾ ਹੋਣ ਦੇ ਬਾਵਜੂਦ ਤੂੰ ਇੰਨਾ ਟਾਈਮ ਖਰਾਬ ਕੀਤਾ, ਇੰਨੀ ਬਹਿਸ ਕੀਤੀ ਆ, ਉਹ ਬਹਿਸ ਦੀ ਸਜ਼ਾ ਮੈਂ ਤੈਨੂੰ ਦੇ ਰਿਹਾ। ਇਹ 'ਚ ਇਹ ਨਹੀਂ ਵੀ ਸੱਚ ਝੂਠ ਕੌਣ ਆ, ਪਰ ਜਿਹੜੀ ਤੂੰ ਸੱਚ ਪਤਾ ਹੁੰਦੇ ਹੋਏ ਬਹਿਸ ਕੀਤੀ ਆ, ਉਹਦੀ ਸਜ਼ਾ ਤੈਨੂੰ ਦੇ ਰਿਹਾ। ਉਹ ਤਾਂ ਗਧਾ ਹੈ, ਉਹਨੇ ਤਾਂ ਬਹਿਸ ਕਰਨੀ ਓ ਹੋਈ। ਸੋ ਇੱਥੋਂ ਹੋਈ ਸੀ ਵੀ ਇਹ ਗੱਲਬਾਤ ਵੀ ਕਦੇ ਵੀ ਕਿਸੇ ਗਲਤ ਬੰਦੇ ਨਾਲ ਬਹਿਸਣ ਦੀ ਬਜਾਏ ਉੱਥੇ ਆਪਦੀ ਚਾਹੇ ਹਾਰ ਮੰਨ ਲਓ, ਕਿਉਂਕਿ ਉਹਨੇ ਬੰਦੇ ਨੇ, ਗਲਤ ਬੰਦੇ ਨੇ ਆਪਣੀ ਗੱਲ ਮੰਨਣੀ ਨਹੀਂ ਹੁੰਦੀ। ਸੱਚ ਨੂੰ ਵੀ ਕਈ ਵਾਰ ਝੁਕਣਾ ਪੈਂਦਾ ਬਹਿਸ ਦੇ ਮੂਹਰੇ। ਸੋ ਬਹਿਸੋ ਨਾ, ਚੁੱਪ ਕਰ ਜਾਓ। ਇਹੀ ਸ਼ੇਰ ਨੇ ਉਹਨੂੰ ਕਿਹਾ, ਕਹਿੰਦਾ ਵੀ ਜੇ ਤੂੰ ਚੁੱਪ ਕਰ ਜਾਂਦਾ ਤਾਂ ਤੈਨੂੰ ਕੁਛ ਨਹੀਂ ਸੀ ਕਹਿੰਦਾ, ਪਰ ਤੂੰ ਉੱਥੇ ਬੈਂਸਿਆ, ਇੰਨੇ ਜਾਨਵਰ ਬੈਂਸਣ ਲਾਏ, ਮੁੜ ਕੇ ਮੇਰੀ ਕੋਰਟ 'ਚ ਆ ਕੇ ਵੀ ਤੁਸੀਂ ਬੈਂਸੇ, ਉਹਦੀ ਸਜ਼ਾ ਤੈਨੂੰ ਕੋੜੇ ਅਰ ਫਾਂਸੀ ਆ, ਹੋਰ ਤੈਨੂੰ ਕੋਈ ਸਜ਼ਾ ਨਹੀਂ। ਸੋ ਫੇਸਬੁੱਕ 'ਤੇ ਦੇਖਦੇ ਹੁੰਦੇ ਹੋ ਤਾਂ ਫੋਲੋ ਕਰ ਦਿਓ, ਜਿਹੜੇ YouTube ਵਾਲੇ ਆ ਉਹ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਨਵੀਂ ਕਿਸੇ ਵੀਡੀਓ 'ਤੇ, ਨਵੇਂ ਕਿਸੇ ਕਨਸੈਪਟ 'ਤੇ। ਉਦੋਂ ਤੱਕ ਸਾਰਿਆਂ ਦਾ ਧੰਨਵਾਦ ਆ ਵੀਡੀਓ ਵਾਚ ਕਰਨ ਲਈ। Very very thank you.